ਹਾਂਜੀ ਗੁਰਕੀਰਤ ਬੇਟਾ, ਤੁਸੀਂ ਕਿਹੜੇ ਦੀਏ ਡੈਕੋਰੇਟ ਕੀਤੇ ਨੇ?
ਇੱਕ ਇਹ ਵਾਲਾ, ਇੱਕ ਇਹ ਵਾਲਾ।
ਓਕੇ, ਇਹ ਵਾਲਾ ਤਾਂ ਬਹੁਤ ਸੋਹਣਾ ਹੈ, ਹਨਾ ਗੁਰਕੀਰਤ? ਕਿੱਦਾਂ ਦਾ ਇਹ?
ਹਾਂਜੀ ਮੈਮ, ਬਿਊਟੀਫੁਲ ਹੈ।
ਵਾਓ, ਇਹ ਤਾਂ ਬਹੁਤ ਬਿਊਟੀਫੁਲ ਹੈ, ਬਿਲਕੁਲ ਤੁਹਾਡੇ ਦੋਨਾਂ ਵਰਗਾ, ਹਨਾ? ਅੱਛਾ, ਤੁਹਾਨੂੰ ਪਤਾ ਆਪਾਂ ਦੀਵੇ ਕਦੋਂ ਜਗਾਉਂਦੇ ਹਾਂ?
ਦੀਵਾਲੀ ਵਾਲੇ ਦਿਨ।
ਹੂੰ, ਦੀਵਾਲੀ ਵਾਲੇ ਦਿਨ। ਤੁਹਾਨੂੰ ਇਹ ਪਤਾ ਦੀਵਾਲੀ ਕਿਉਂ ਮਨਾਈ ਜਾਂਦੀ ਹੈ?
ਨਾ।
ਓਕੇ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਇਸ ਦਿਨ ਨਾ ਸ਼੍ਰੀ ਰਾਮਚੰਦਰ ਜੀ, ਸੀਤਾ ਮਾਤਾ ਜੀ ਅਤੇ ਲਕਸ਼ਮਣ ਜੀ ਫੋਰਟੀਨ ਇਅਰਸ ਦਾ ਬਨਵਾਸ ਕੱਟ ਕੇ ਅਯੋਧਿਆ ਵਾਪਿਸ ਆਏ ਸੀ ਅਤੇ ਉਹਨਾਂ ਦੇ ਅਯੋਧਿਆ ਵਾਪਿਸ ਆਉਣ ਦੀ ਖੁਸ਼ੀ ਵਿੱਚ ਜਿਹੜੇ ਅਯੋਧਿਆ ਵਾਸੀ ਸੀਗੇ, ਉਹਨਾਂ ਨੇ ਦੀਪਮਾਲਾ ਕੀਤੀ ਸੀ ਅਤੇ ਉਸ ਦਿਨ ਤੋਂ ਬਾਅਦ ਹਰ ਸਾਲ ਦੀਵਾਲੀ ਮਨਾਈ ਜਾਂਦੀ ਹੈ, ਠੀਕ ਹੈ। ਇੱਕ ਇਸ ਦਿਨ ਜਿਹੜੇ ਆਪਣੇ ਸਿੱਖ ਧਰਮ ਦੇ ਛੇਵੇਂ ਗੁਰੂ ਸੀਗੇ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹ ਵੀ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਆਏ ਸੀ, ਠੀਕ ਹੈ। ਤਾਂ ਵੀ ਆਪਾਂ ਦੀਵਾਲੀ ਸੈਲੀਬ੍ਰੇਟ ਕਰਦੇ ਹਾਂ। ਅਤੇ ਦੀਵਾਲੀ ਵਾਲੇ ਦਿਨ ਹੋਰ ਕੀ ਕੀ ਕਰਦੇ ਹੋ ਤੁਸੀਂ?
ਪਟਾਕੇ।
ਹੂੰ, ਪਟਾਕੇ ਚਲਾਉਂਦੇ ਹੋ?
ਦੀਵੇ ਜਲਾਉਂਦੇ।
ਦੀਵੇ ਚਲਾਉਂਦੇ ਹੋ, ਹੋਰ ਕੀ ਕਰਦੇ ਹੋ?
ਮਿਠਾਈ ਖਾਂਦੇ, ਨਵੇਂ ਕੱਪੜੇ ਪਾਉਂਦੇ।
ਓ ਵਾਓ, ਮਿਠਾਈ ਵੀ ਖਾਂਦੇ ਹੋ, ਨਵੇਂ ਕੱਪੜੇ ਵੀ ਪਾਉਂਦੇ ਹੋ। ਪਰ ਤੁਹਾਨੂੰ ਪਤਾ ਆਪਣੇ ਇਨਵਾਇਰਮੈਂਟ ਵਿੱਚ ਬਹੁਤ ਪੋਲਿਊਸ਼ਨ ਹੋ ਰਿਹਾ, ਇਸ ਲਈ ਆਪਾਂ ਨੂੰ ਪਟਾਕੇ ਨਹੀਂ ਚਲਾਉਣੇ ਚਾਹੀਦੇ।
ਨਹੀਂ ਚਲਾਉਣੇ। ਧੂੰਆਂ ਕਰਕੇ ਨਾ ਖੰਘੀ ਹੋ ਜਾਂਦੀ, ਖੰਘ।
ਹਾਂ ਹਾਂ, ਧੂੰਏਂ ਕਰਕੇ ਕੀ ਹੋ ਜਾਂਦੀ ਹੈ?
ਖੰਘ।
ਖੰਘ, ਕਫ ਹੋ ਜਾਂਦੀ ਹੈ, ਠੀਕ ਹੈ। ਕੋਲਡ, ਕਫ, ਗਲਾ ਖਰਾਬ ਹੈ ਨਾ, ਸੋਰ ਥਰੋਟ ਵੀ ਹੋ ਜਾਂਦਾ। ਤਾਂ ਇਸ ਲਈ ਇਸ ਵਾਰ ਤੁਸੀਂ ਪਟਾਕੇ ਨਾਲੇ ਨਾ ਜਦੋਂ ਆਪਾਂ ਪਟਾਕੇ ਚਲਾਉਂਦੇ ਹਾਂ, ਉਹਨਾਂ ਦੀ ਆਵਾਜ਼ ਸੁਣ ਕੇ ਜਿਹੜੇ ਬਰਡਸ ਹੁੰਦੇ ਨੇ ਜਾਂ ਐਨੀਮਲਸ ਹੁੰਦੇ ਨੇ, ਉਹ ਡਰ ਜਾਂਦੇ ਨੇ।
ਨਹੀਂ ਚਲਾਉਣੇ। ਜਿਨ੍ਹਾਂ ਦੇ ਚੋਟ ਲੱਗੀ ਹੁੰਦੀ ਆ, ਉਹਨਾਂ ਦੇ ਡੋਲ ਪੈਂਦਾ।
ਜਿਨ੍ਹਾਂ ਦੇ ਹਾਂ, ਉਹਨਾਂ ਦੇ ਕੀ ਹੁੰਦਾ?
ਚੋਟ ਲੱਗੀ। ਡੋਲ ਪੈਂਦਾ।
ਕੀ ਪੈਂਦਾ?
ਡੋਲ।
ਡੋਲ ਪੈਂਦਾ? ਹਾਂ, ਮੀਨਸ ਉਹ ਡਰ ਜਾਂਦੇ ਨੇ ਜਾਂ ਉਹਨਾਂ ਦੇ ਚੋਟ ਵੀ ਲੱਗ ਸਕਦੀ ਹੈ, ਹੈ ਨਾ। ਹੁਣ ਦੇਖੋ, ਮੰਨ ਲਓ ਤੁਹਾਡੇ ਚੋਟ ਲੱਗ ਗਈ, ਤੁਹਾਡੇ ਤਾਂ ਪੇਰੈਂਟਸ ਹੈਗੇ ਨੇ, ਹੈ ਨਾ, ਤੁਹਾਨੂੰ ਡਾਕਟਰ ਕੋਲ ਲੈ ਜਾਣਗੇ, ਪਰ ਉਹਨਾਂ ਵਿਚਾਰਿਆਂ ਨੂੰ ਕੌਣ ਡਾਕਟਰ ਕੋਲ ਲੈ ਕੇ ਜਾਊਗਾ?
ਡੌਗਸ।
ਹੈ ਨਾ, ਡੋਗੀਜ਼ ਨੂੰ ਜਾਂ ਬਰਡਸ ਨੂੰ ਕੋਈ ਨਹੀਂ ਡਾਕਟਰ ਕੋਲ ਲੈ ਕੇ ਜਾਊਗਾ ਉਸ ਟਾਈਮ, ਕਿਉਂਕਿ ਸਾਰੇ ਤਾਂ ਆਪਣੇ ਆਪਣੇ ਘਰਾਂ ਵਿੱਚ ਬਿਜ਼ੀ ਹੁੰਦੇ ਨੇ ਦੀਵਾਲੀ ਮਨਾਉਣ ਵਿੱਚ। ਇਸ ਲਈ ਆਪਾਂ ਨੂੰ ਹਮੇਸ਼ਾ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਔਰ ਪਟਾਕੇ
ਨਹੀਂ ਚਲਾਉਣੇ।
ਇਸ ਵਾਰ ਤੁਸੀਂ ਗਰੀਨ ਦੀਵਾਲੀ ਮਨਾਉਣੀ ਹੈ, ਠੀਕ ਹੈ।
ਜਿਹੜੇ ਗਰੀਬ ਹੁੰਦੇ ਨੇ, ਉਹਨਾਂ ਉਹ ਵੀ ਨਹੀਂ ਕੁਛ ਕਰ ਸਕਦੇ।
ਹਾਂ, ਨਹੀਂ, ਇੱਦਾਂ ਨਹੀਂ ਕਹੀਦਾ ਬੇਟਾ। ਜਿਹੜੇ ਨੀਡੀ ਪੀਪਲ ਹੁੰਦੇ ਨੇ ਨਾ, ਆਪਾਂ ਨੂੰ ਜਿਹੜੇ ਵੈਸੇ ਆਪਾਂ ਪਟਾਕਿਆਂ 'ਤੇ ਵੇਸਟ ਕਰਨੇ ਨੇ, ਹੈ ਨਾ, ਉਹੀ ਜਿਹੜੇ ਜ਼ਰੂਰਤਮੰਦ ਲੋਕ ਨੇ, ਆਪਾਂ ਉਹਨਾਂ ਲਈ ਮਠਿਆਈ ਖਰੀਦ ਕੇ ਜਾਂ ਉਹਨਾਂ ਦੇ ਜ਼ਰੂਰਤ ਦਾ ਸਮਾਨ ਖਰੀਦ ਕੇ ਉਹਨਾਂ ਨੂੰ ਦੇ ਸਕਦੇ ਹਾਂ। ਦੇਖੋ, ਨਾਲੇ ਤਾਂ ਉਹ ਖੁਸ਼ ਹੋ ਜਾਣਗੇ ਇਸ ਨਾਲ, ਹੈ ਨਾ, ਨਾਲੇ ਜਿਹੜਾ ਆਪਣਾ ਇਨਵਾਇਰਮੈਂਟ ਆ ਉਹ ਬਚ ਜਾਏਗਾ, ਹੈ ਨਾ, ਇਨਵਾਇਰਮੈਂਟ ਆਪਣਾ ਸੇਫ ਰਹੇਗਾ, ਕਲੀਨ ਰਹੇਗਾ, ਠੀਕ ਹੈ। ਇਸ ਲਈ ਇਸ ਵਾਰ ਆਪਾਂ ਕਿਹੜੀ ਦੀਵਾਲੀ ਸੈਲੀਬ੍ਰੇਟ ਕਰਨੀ ਹੈ? ਗ੍ਰੀਨ ਦੀਵਾਲੀ। ਕਿਹੜੀ ਦੀਵਾਲੀ ਸੈਲੀਬ੍ਰੇਟ ਕਰਨੀ ਹੈ?
ਗ੍ਰੀਨ।
ਚਲੋ ਦੱਸੋ ਦੋਨੇ।
ਗ੍ਰੀਨ ਦੀਵਾਲੀ।
ਐਦਾਂ ਕਰੋ, ਥੰਬਸ ਅਪ। ਕਿਹੜੀ ਦੀਵਾਲੀ?
ਗ੍ਰੀਨ ਦੀਵਾਲੀ।
Very good. ਘਰੇ ਜਾ ਕੇ ਮੰਮਾ ਨੂੰ ਕੀ ਕਹਿਣਾ ਕਿ ਮੰਮਾ, ਇਸ ਵਾਰ ਅਸੀਂ ਅਸੀਂ ਪਟਾਕੇ
ਨਹੀਂ ਚਲਾਣੇ।
ਤੇ ਜਿਹੜੇ ਅਸੀਂ ਪਟਾਕਿਆਂ ਦੇ ਪੈਸੇ ਖਰਚਣੇ, ਉਹਨਾਂ ਦਾ ਤੁਸੀਂ ਕੀ ਕਰੋਗੇ?
ਮਿਠਾਈ ਖਰੀਦਾਂਗੇ।
ਓਕੇ, ਮਿਠਾਈ ਖਰੀਦ ਕੇ ਫਿਰ ਕਿੰਨਾਂ ਨੂੰ ਦਿਓਗੇ? ਜਿਹੜੇ ਜ਼ਰੂਰਤਮੰਦ ਲੋਕ ਹੁੰਦੇ ਨੇ, ਠੀਕ ਹੈ? ਫਿਰ ਉਹ ਵੀ ਖੁਸ਼ੀ-ਖੁਸ਼ੀ ਦੀਵਾਲੀ ਹੂੰ ਬਹੁਤ ਸਿਆਣੇ ਬੱਚੇ ਹੋ।
ਨਾ।
ਹੁਣ ਗ੍ਰੀਨ ਦੀਵਾਲੀ ਦਾ ਮਤਲਬ ਕੀ ਹੈ? ਤੁਸੀਂ ਪਲਾਂਟ ਵੀ ਲਗਾਉਣਾ, ਠੀਕ ਹੈ? ਤੁਸੀਂ ਇੱਕ ਇੱਕ ਪਲਾਂਟ ਲਗਾਉਣਾ ਦੀਵਾਲੀ 'ਤੇ, ਫਿਰ ਉਹਦੀ ਕੇਅਰ ਕਰਨੀ ਹੈ, ਉਹਨੂੰ ਡੇਲੀ ਪਾਣੀ ਦੇਣਾ, ਠੀਕ ਹੈ? ਓਕੇ, ਚਲੋ ਹੁਣ ਸਾਰਿਆਂ ਨੂੰ ਹੈਪੀ ਦੀਵਾਲੀ ਵਿਸ਼ ਕਰੋ। Happy Hmm very good.
Diwali.
Happy Diwali to you also.